ਅੱਜ ਆ ਨਵੀਂ ਸੁਣ ਲਓ। ਆਮ ਆਦਮੀ ਪਾਰਟੀ ਦੇ ਸਮਰਥਕ ਸਰਪੰਚ ਨੇ ਗੁੰਡਾਗਰਦੀ ਦੀ ਹੱਦ ਕਰ ਦਿੱਤੀ, ਬਦਮਾਸ਼ੀ ਦੀ ਸਿਖਰ ਕਰ ਦਿੱਤੀ, ਜਿਸ ਦੀ ਹਰਕਤ ਨੂੰ ਸੁਣ ਕੇ ਪੂਰਾ ਪੰਜਾਬ ਹੈਰਾਨ ਹੋ ਗਿਆ ਹੈ। ਆਮ ਆਦਮੀ ਪਾਰਟੀ ਦੇ ਇੱਕ ਸਰਪੰਚ ਨੇ DSP ਦੇ ਸਾਹਮਣੇ ਇੱਕ SHO ਥਾਣੇਦਾਰ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਹੈ ਔਰ ਪਿਸਤੌਲ ਵੀ ਉਸੇ ਥਾਣੇਦਾਰ ਦਾ ਹੀ ਖੋਹ ਕੇ ਉਹਨੂੰ ਗੋਲੀ ਮਾਰੀ ਹੈ। ਹੁਣ ਇਹ ਜਿਹੜੀ ਘਟਨਾ ਹੈ, ਇਹ ਤਰਨਤਾਰਨ ਦੇ ਹਲਕਾ ਖਡੂਰ ਸਾਹਿਬ ਦੇ ਪਿੰਡ ਕੋਟ ਮੁਹੰਮਦ ਖਾਂ ਤੋਂ ਆ ਰਹੀ ਹੈ। ਘਟਨਾ ਕਿਵੇਂ ਹੋਈ ਹੈ, ਗੌਰ ਨਾਲ ਅਖੀਰ ਤੱਕ ਸੁਣਿਓ, ਆਪਣਾ ਕਮੈਂਟ ਲਿਖ ਕੇ ਦੱਸਿਓ ਕਿ ਇਹ ਸਿਰ ਨੂੰ ਐਸਾ ਕੀ ਚੜ੍ਹ ਗਿਆ ਸੀ ਇਸ ਸਰਪੰਚ ਦੇ, ਜਿਹਦੇ ਕਾਰਨ ਉਸ ਨੇ ਇੰਨੀ ਵੱਡੀ ਹਰਕਤ ਕੀਤੀ ਹੈ। ਅਸਲ ਦੇ ਵਿੱਚ ਪਿੰਡ ਕੋਟ ਮੁਹੰਮਦ ਖਾਨ ਦੇ ਵਿੱਚ ਇੱਕ ਝਗੜਾ ਹੋਇਆ ਸੀ। ਉਸ ਝਗੜੇ ਨੂੰ ਨਿਬੇੜਨ ਦੇ ਲਈ, ਨਿਪਟਾਉਣ ਦੇ ਲਈ, ਦੋਨਾਂ ਧਿਰਾਂ ਦੇ ਵਿੱਚ ਰਾਜੀਨਾਮਾ ਕਰਾਉਣ ਦੇ ਲਈ ਪੁਲਿਸ ਪਾਰਟੀ ਗਈ ਸੀ। ਇੱਕ ਥਾਣੇਦਾਰ ASI, ਜਿਹਦਾ ਨਾਂ ਅਮਰੀਕ ਸਿੰਘ ਦੱਸਿਆ ਜਾ ਰਿਹਾ ਹੈ, ਉਹ ਚਰਨਜੀਤ ਸਿੰਘ ਦੱਸਿਆ ਜਾ ਰਿਹਾ ਹੈ, ਉਹ ਤੇ ਉਹਦੇ ਨਾਲ ਇੱਕ ਹੋਰ ਸਿਪਾਹੀ ਵੀ ਗਏ ਸੀ ਔਰ ਉੱਥੇ ਝਗੜਾ ਸੁਲਝਾਉਂਦੇ ਹੋਏ ਆਮ ਆਦਮੀ ਪਾਰਟੀ ਦਾ ਸਮਰਥਕ ਸਰਪੰਚ ਇੱਕਦਮ ਗੁੱਸੇ ਦੇ ਵਿੱਚ ਭੜਕ ਉੱਠਿਆ, ਗੁੱਸਾ ਕੰਟਰੋਲ ਨਹੀਂ ਕਰ ਸਕਿਆ ਤੇ ਉਹਨੇ ਇੱਕਦਮ ਜਿਹੜਾ ਉਸ ਥਾਣੇਦਾਰ ਦਾ ਜਿਹੜਾ ਸਰਵਿਸ ਰਿਵਾਲਵਰ ਸੀ, ਉਹ ਖਿੱਚਿਆ ਤੇ ਥਾਣੇਦਾਰ ਨੂੰ ਗੋਲੀ ਮਾਰ ਦਿੱਤੀ। ਥਾਣੇਦਾਰ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਦੱਸਿਆ ਇਹ ਜਾ ਰਿਹਾ ਹੈ ਕਿ ਉਸ ਟਾਈਮ ਉੱਥੇ DSP ਵੀ ਸਾਹਮਣੇ ਮੌਜੂਦ ਸੀ ਜਦੋਂ ਉਹਨੇ ਥਾਣੇਦਾਰ ਨੂੰ ਗੋਲੀ ਮਾਰੀ ਹੈ। ਹੁਣ ਪੁਲਿਸ ਕਹਿ ਰਹੀ ਹੈ ਕਿ ਕਰੀਬ 20 ਬੰਦਿਆਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਗਿਆ ਹੈ, ਜਿਨ੍ਹਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਮਰਥਕ ਸਰਪੰਚ ਤੇ ਉਸ ਦੇ ਹੋਰ ਕਿੰਨੇ ਸਾਰੇ ਸਮਰਥਕ ਨੇ। ਅਸਲ ਦੇ ਵਿੱਚ ਇੱਕ ਘਰੇਲੂ ਝਗੜਾ ਸੀ। ਇੱਕ ਪਾਸੇ ਇਹ ਜਿਹੜਾ ਕੁਲਦੀਪ ਸਿੰਘ ਹੋਰਾਂ ਦੀ ਧਿਰ ਸੀਗੀ, ਜਿਹੜੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਦੱਸੇ ਜਾਂਦੇ ਨੇ, ਤੇ ਦੂਜੇ ਪਾਸੇ ਅਰਸ਼ਦੀਪ ਸਿੰਘ ਹੋਰਾਂ ਦੀ ਧਿਰ ਸੀਗੀ। ਦੋਨਾਂ ਦੇ ਵਿੱਚ ਕੋਈ ਵਿਵਾਦ ਸੀ। ਉਸ ਨੂੰ ਸੁਲਝਾਉਣ ਦੇ ਲਈ ਪੁਲਿਸ ਉੱਥੇ ਗਈ ਸੀ ਤੇ ਉੱਥੇ ਇਹ ਘਟਨਾ ਵਾਪਰੀ ਹੈ। ਹੁਣ ਤੁਸੀਂ ਦੱਸੋ, ਇਹਦੇ ਤੇ ਕੀ ਕਹੋਗੇ? ਆਪਣਾ ਕੀਮਤੀ ਵਿਚਾਰ ਲਿਖਿਓ। ਪਹਿਲਾਂ ਤਾਂ ਤੁਸੀਂ ਦੇਖੋ, ਆਪਾਂ ਬੜੇ ਟਾਈਮ ਤੋਂ ਦੇਖਦੇ ਆ ਰਹੇ ਹਾਂ ਕਿ ਕੁਝ ਲੋਕਾਂ ਦੇ ਦਿਮਾਗ ਦੇ ਉੱਪਰ ਸੱਤਾ ਦਾ ਨਸ਼ਾ ਜਾਂ MP MLAਆਂ ਦੇ ਨਾਲ ਯਾਰੀਆਂ ਦਾ ਨਸ਼ਾ ਚੜ੍ਹ ਜਾਂਦਾ ਹੈ ਤੇ ਉਹ ਫਿਰ ਬੰਦੇ ਨੂੰ ਬੰਦੀ ਸਮਝਣ ਲੱਗ ਪੈਂਦੇ ਨੇ। ਇੱਥੋਂ ਤੱਕ ਕਿ ਕਈ MLA, MP ਤੇ ਮੰਤਰੀਆਂ ਨੂੰ ਵੀ ਸੱਤਾ ਦਾ, ਹਕੂਮਤ ਦਾ ਇੰਨਾ ਨਸ਼ਾ ਚੜ੍ਹ ਜਾਂਦਾ ਹੈ ਕਿ ਉਹ ਬੰਦੇ ਨੂੰ ਟਿੱਚ ਸਮਝਣ ਲੱਗਦੇ ਨੇ। ਤੇ ਇਹਦੇ ਨਾਲ ਦੀ ਹੀ ਇੱਕ ਘਟਨਾ, ਆਮ ਆਦਮੀ ਪਾਰਟੀ ਦਾ MLA Jaura Majra, ਚੇਤਨ ਸਿੰਘ ਜੌੜਾ ਮਾਜਰਾ, ਉਹ ਇੱਕ ਸਕੂਲ 'ਚ ਗਿਆ ਸੀ।
ਪਹਿਲਾਂ ਤਾਂ ਉੱਥੇ ਸੱਤਾ ਦੇ ਨਸ਼ੇ ਦੇ ਵਿੱਚ ਐਮਐਲਏ ਸਾਹਿਬ ਨੇ ਉੱਥੋਂ ਦੇ ਟੀਚਰਾਂ ਦੀ ਖੂਬ ਬੇਇੱਜ਼ਤੀ ਕੀਤੀ, ਖੂਬ ਝਿੜਕਾਂ ਦਿੱਤੀਆਂ। ਉਹ ਵੀਡੀਓ ਤੁਸੀਂ ਦੇਖ ਚੁੱਕੇ ਹੋ, ਸਾਰਾ ਪੰਜਾਬ ਨੇ ਦੇਖ ਲਈ। ਉਸ ਤੋਂ ਬਾਅਦ ਫਿਰ ਜਦੋਂ ਵਿਰੋਧ ਹੋਇਆ ਤਾਂ ਜਦੋਂ ਇੰਜ ਲੱਗਿਆ ਕਿ ਇਹ ਜਿਹੜੇ ਟੀਚਰ ਨੇ, ਜਿਹੜੇ ਲੱਖਾਂ ਅਧਿਆਪਕ ਨੇ, ਉਹ ਸਾਰੇ ਸਾਡੇ ਉਲਟ ਹੋ ਜਾਣਗੇ, ਉਹਨਾਂ ਦੀ ਵੋਟ ਨਹੀਂ ਪੈਣੀ ਅੱਗੇ ਤੋਂ, ਤਾਂ ਫਿਰ ਅੱਜ ਚੇਤਨ ਸਿੰਘ ਜੌੜਾ ਮਾਜਰਾ ਮਾਫੀ ਮੰਗਿਆ ਤੇ ਮਾਫੀ ਮੰਗਦਿਆਂ ਹੋਇਆਂ ਵੀਡੀਓ ਬਣਾ ਕੇ ਉਹਨੇ ਕਿਹਾ ਕਿ ਟੀਚਰ ਸਾਡੇ ਗੁਰੂ ਹੁੰਦੇ ਨੇ ਔਰ ਇਹ ਬਹੁਤ ਉੱਚਾ ਰੁਤਬਾ ਟੀਚਰਾਂ ਦਾ, ਤੇ ਮੈਂ ਜਿਹੜਾ ਕੁਝ ਵੀ ਉਸ ਦਿਨ ਉੱਥੇ ਸਕੂਲ 'ਚ ਬੋਲ ਬੈਠਾ, ਮੈਂ ਬਿਨਾਂ ਸ਼ਰਤ ਮਾਫੀ ਮੰਗਦਾ। ਇਹ ਗੱਲ ਚੇਤਨ ਸਿੰਘ ਜੌੜਾ ਮਾਜਰਾ ਨੇ ਆਖੀ ਹੈ। ਪਰ ਹੈਰਾਨਗੀ ਦੀ ਗੱਲ, ਬਹੁਤ ਸਾਰੇ ਪਹਿਲੀਆਂ ਸਰਕਾਰਾਂ ਦੇ ਦਰਮਿਆਨ ਵੀ ਇਸ ਤਰ੍ਹਾਂ ਦੇ ਕਈ ਸਰਪੰਚ, ਕਈ ਜਥੇਦਾਰ, ਕਈ ਜਿਹੜੇ ਐਮਪੀ, ਐਮਐਲਏ ਇਸ ਤਰ੍ਹਾਂ ਦੇ ਹੁੰਦੇ ਆਪਾਂ ਸੁਣਦੇ ਰਹੇ ਹਾਂ, ਜਿਨ੍ਹਾਂ ਦੇ ਸੱਤਾ ਦਾ ਨਸ਼ਾ ਸਿਰ ਚੜ੍ਹ ਕੇ ਬੋਲਦਾ ਸੀ ਤੇ ਉਹ ਬੰਦੇ ਨੂੰ ਬੰਦੀ ਸਮਝਦੇ ਰਹੇ। ਤੇ ਫਿਰ ਇਹ ਨਵੀਂ ਪਾਰਟੀ ਆਈ, ਬਦਲਾਅ, ਇਨਕਲਾਬ, ਕ੍ਰਾਂਤੀ ਦੇ ਨਾਂ ਤੇ ਆਈ, ਤੇ ਇਹਦੀ ਸੱਤਾ ਦੇ ਵਿੱਚ ਵੀ ਐਦਾਂ ਦੀਆਂ ਘਟਨਾਵਾਂ, ਐਦਾਂ ਦੀਆਂ ਹਰਕਤਾਂ ਦੇਖਣ ਨੂੰ ਮਿਲਦੀਆਂ ਨੇ। ਕਦੇ ਇਹ ਘਟਨਾ ਚਰਚਾ 'ਚ ਰਹਿੰਦੀ ਹੈ ਕਿ ਬਾਘੇ ਪੁਰਾਣੇ ਦੇ ਐਮਐਲਏ ਨੇ ਇੱਕ ਪੱਤਰਕਾਰ ਨੂੰ ਥੱਪੜ ਮਾਰ ਦਿੱਤਾ ਸੀ। ਕਦੇ ਫਿਰ ਜਿਹੜਾ ਐਮਐਲਏ ਬਲਕਾਰ ਸਿੱਧੂ ਹੈ, ਉਹਦੀ ਘਟਨਾ ਚਰਚਾ 'ਚ ਆਉਂਦੀ ਹੈ ਕਿ ਉਸ ਨੇ ਇੱਕ ਆਪਣੇ ਹੀ ਸਮਰਥਕ ਵਿਅਕਤੀ ਤੇ ਉਹਨਾਂ ਦੀਆਂ ਔਰਤਾਂ ਦੇ ਖਿਲਾਫ ਅਵਾ ਤਵਾ ਬੋਲਿਆ। ਤੇ ਫਿਰ ਜਦੋਂ ਇਹ ਸਾਰਾ ਕੁਝ ਨਸ਼ਰ ਕੀਤਾ ਇੱਕ ਚੈਨਲ ਨੇ, ਤਾਂ ਉਸ ਚੈਨਲ ਦੇ ਮੁਖੀ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਤਾਂ ਕਿ ਆਵਾਜ਼ ਨੂੰ ਦਬਾਇਆ ਜਾ ਸਕੇ, ਡਰਾਇਆ ਜਾ ਸਕੇ। ਤੇ ਫਿਰ ਉਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਕਿੰਨੀਆਂ ਹੀ ਘਟਨਾਵਾਂ ਹੋਰ ਸੁਣਨ ਵੇਖਣ ਨੂੰ ਮਿਲੀਆਂ, ਜਿਹਦੇ ਵਿੱਚ ਸੱਤਾ ਦੇ ਨਸ਼ੇ ਦੇ ਵਿੱਚ ਐਮਐਲਏ, ਐਮਪੀ ਜਾਂ ਮੰਤਰੀ ਲੋਕਾਂ ਨੂੰ ਧਮਕਾਉਂਦੇ ਹੋਏ ਨਜ਼ਰ ਆਏ। ਜਿਹੜੇ ਕੁਲਦੀਪ ਸਿੰਘ ਧਾਲੀਵਾਲ ਮੰਤਰੀ, ਉਹ ਇੱਕ ਵਾਰੀ ਇੱਕ ਸਕੂਲ 'ਚ ਚਲੇ ਗਏ ਸੀ। ਉੱਥੇ ਜਾ ਕੇ ਉਹਨਾਂ ਨੇ ਦਾਲ 'ਚ ਟਮਾਟਰ ਲੱਭਦਿਆਂ ਹੋਇਆਂ ਉੱਥੇ ਕਾਫੀ ਦਬਕੇ ਸ਼ਬਕੇ ਛੱਡੇ ਸੀ। ਉਹ ਵੀ ਵੀਡੀਓ ਖੂਬ ਘੁੰਮੀ ਸੀ ਔਰ ਲੋਕਾਂ ਨੇ ਕਈ ਇਹੋ ਜਿਹੀਆਂ ਗੱਲਾਂ ਕੀਤੀਆਂ ਸੀ ਕਿ ਐਡੇ ਐਡੇ ਵੱਡੇ ਮਸਲੇ ਆ ਪੰਜਾਬ ਦੇ, ਉਹਨਾਂ ਤੇ ਤੁਸੀਂ ਕੋਈ ਅਜੇ ਤੱਕ ਕੰਮ ਨਹੀਂ ਕੀਤਾ ਤੇ ਤੁਸੀਂ ਦਾਲ 'ਚ ਟਮਾਟਰਾਂ ਦੇ ਮੁੱਦੇ ਦੇ ਉੱਪਰ ਤੁਸੀਂ ਇੰਨਾ ਰੌਲਾ ਪਾ ਰਹੇ ਹੋ, ਜਿਵੇਂ ਤੁਸੀਂ ਪਤਾ ਨਹੀਂ ਕੀ ਇਹ ਬਹੁਤ ਵੱਡਾ ਕੋਈ ਅਪਰਾਧ ਫੜ ਲਿਆ ਹੁੰਦਾ। ਤਾਂ ਇਸ ਤਰ੍ਹਾਂ ਹੀ ਇਹ ਘਟਨਾ ਵਾਪਰੀ ਪਿੰਡ ਕੋਟ ਮੁਹੰਮਦ ਖਾਂ, ਜ਼ਿਲ੍ਹਾ ਤਰਨਤਾਰਨ, ਹਲਕਾ ਖਡੂਰ ਸਾਹਿਬ, ਉੱਥੇ ਇਹ ਜਿਹੜੀ ਘਟਨਾ ਮੈਂ ਤੁਹਾਨੂੰ ਦੱਸ ਰਿਹਾ ਕਿ ਪਿੰਡ ਦੇ ਵਿੱਚ ਝਗੜਾ ਸੀਗਾ। ਝਗੜੇ ਨੂੰ ਨਿਬੇੜਨ, ਝਗੜੇ ਨੂੰ ਨਿਪਟਾਉਣ ਦੇ ਲਈ ਪੁਲਿਸ ਕੋਲ ਦਰਖਾਸਤ ਜਾਂਦੀ ਹੈ। ਪੁਲਿਸ ਫਿਰ ਉੱਥੇ ਜਦ ਆਉਂਦੀ ਹੈ ਤਾਂ ਉੱਥੇ ਇਹ ਘਟਨਾ ਵਾਪਰਦੀ ਹੈ ਕਿ ਜਿਹੜਾ ਸਰਪੰਚ ਹੈ ਉਸ ਨੂੰ ਗੁੱਸਾ ਚੜ੍ਹ ਜਾਂਦਾ ਹੈ ਤੇ ਸਰਪੰਚ ਥਾਣੇਦਾਰ ਦਾ ਸਰਵਿਸ ਰਿਵਾਲਵਰ ਖਿੱਚਦਾ, ਉਸੇ ਨਾਲ ਹੀ ਉਹਨੂੰ ਗੋਲੀ ਠੋਕ ਦਿੰਦਾ। ਹੁਣ ਇੰਨੀ ਵੱਡੀ ਘਟਨਾ, ਇਹਦੇ ਉੱਪਰ ਅਜੇ ਤੱਕ ਪੰਜਾਬ ਸਰਕਾਰ ਦੇ ਕਿਸੇ ਜ਼ਿੰਮੇਵਾਰ ਅਧਿਕਾਰੀ ਦਾ ਕੋਈ ਬਿਆਨ ਨਹੀਂ ਆਇਆ, ਆਮ ਆਦਮੀ ਪਾਰਟੀ ਦਾ ਕੋਈ ਬਿਆਨ ਨਹੀਂ ਆਇਆ। ਦੇਖੋ, ਪੁਲਿਸ ਦੇ ਉੱਪਰ ਵੀ ਸਵਾਲ ਨੇ, ਪਰ ਜਿਹੜਾ ਇਹ ਸਰਪੰਚ ਨੇ ਕੀਤਾ ਹੈ, ਇਹ ਬਹੁਤ ਵੱਡੀ ਗੱਲ ਹੈ। ਸਵਾਲ ਪੁਲਿਸ ਤੇ ਵੀ ਨੇ, ਕਈ ਵਾਰ ਪੁਲਿਸ ਵੀ ਨਿਰਪੱਖ ਰੋਲ ਅਦਾ ਨਹੀਂ ਕਰਦੀ। ਇਸ ਕੇਸ 'ਚ ਕੀ ਹੈ, ਉਹ ਪੜਤਾਲ ਤਾਂ ਅਜੇ ਹੋਣੀ ਹੈ, ਪਰ ਬਹੁਤ ਸਾਰੇ ਕੇਸਾਂ ਦੇ ਵਿੱਚ ਅਸੀਂ ਪੁਲਿਸ ਦਾ ਰਵੱਈਆ ਵੀ ਦੇਖਦੇ ਹਾਂ, ਉਹ ਬਿਲਕੁਲ ਜਿਹੜਾ ਨਿਰਪੱਖ ਹੋਣਾ ਚਾਹੀਦਾ, ਉਹ ਨਿਰਪੱਖਤਾ ਨਾਲ ਸਾਹਮਣੇ ਨਹੀਂ ਆਉਂਦਾ। ਆਪਾਂ ਬਹੁਤ ਸਾਰੇ ਕੇਸਾਂ ਦੇ ਵਿੱਚ ਵੇਖਿਆ ਆ, ਜਿਸ ਤਰ੍ਹਾਂ 2 ਦਿਨ ਪਹਿਲਾਂ ਹੀ ਬਟਾਲਾ ਦੇ ਬੱਸ ਸਟੈਂਡ ਦੀ ਘਟਨਾ ਸਾਹਮਣੇ ਆਉਂਦੀ ਹੈ, ਜਿੱਥੇ ਇੱਕ ਮੁੰਡੇ ਤੇ ਕੁੜੀ ਨੂੰ ਪੁਲਿਸ ਵਾਲੇ ਥੱਪੜ ਮਾਰਦੇ ਨੇ। ਭਾਵੇਂ ਕਿ ਉਹ ਦੋਨੋਂ ਪੁਲਿਸ ਵਾਲੇ ਸਸਪੈਂਡ ਕਰ ਦਿੱਤੇ ਗਏ ਨੇ, ਪਰ ਇਹ ਘਟਨਾ ਨੇ ਵੀ ਵੱਡੇ ਸਵਾਲ ਖੜ੍ਹੇ ਕੀਤੇ। ਪਟਿਆਲਾ ਦੇ ਵਿੱਚ ਜਿਹੜਾ ਫੌਜੀ ਕਰਨਲ ਸੀ, ਉਹਨੂੰ ਜਿਸ ਤਰ੍ਹਾਂ ਪੁਲਿਸ ਵਾਲਿਆਂ ਨੇ ਬੁਰੀ ਤਰ੍ਹਾਂ ਕੁੱਟਿਆ, ਜਿਸ ਤਰ੍ਹਾਂ ਉਹ ਮਾਮਲਾ ਛਾਇਆ ਔਰ ਜਿੰਨੇ ਵੱਡੇ ਸਵਾਲ ਉਸ ਤੋਂ ਬਾਅਦ ਖੜ੍ਹੇ ਹੋਏ, ਉਹਨੇ ਵੀ ਵੱਡੇ ਸਵਾਲ ਖੜ੍ਹੇ ਕੀਤੇ। ਫਿਰ ਚੌਂਕੇ ਪਿੰਡ ਦੇ ਵਿੱਚ ਜਿਹੜਾ ਸਕੂਲ, ਆਦਰਸ਼ ਸਕੂਲ ਦੀਆਂ ਅਧਿਆਪਕਾਵਾਂ ਤੇ ਜਿਹੜੀਆਂ ਕਿਸਾਨ ਔਰਤਾਂ ਨੇ ਉੱਥੇ ਧਰਨਾ ਲਾਇਆ ਸੀ, ਤੇ ਜਿੱਦਾਂ ਉਹਦੇ ਉੱਪਰ ਲਾਠੀ ਚਾਰਜ ਕਰਕੇ ਜਿੱਦਾਂ ਬੜੀ ਕਰੂਰਤਾ ਦੇ ਨਾਲ ਉਹ ਧਰਨੇ ਨੂੰ ਉਠਾਇਆ ਗਿਆ। ਫਿਰ ਇੱਕ 13 ਮਹੀਨੇ ਦੀ ਬੱਚੀ ਤੋਂ ਲੈ ਕੇ ਇੱਕ 90 ਸਾਲ ਦੀ ਬੇਬੇ ਤੱਕ ਨੂੰ ਫੜ ਕੇ ਜੇਲ੍ਹ 'ਚ ਕੀਤਾ ਗਿਆ ਤੇ ਫਿਰ ਜੇਲ੍ਹ ਦੇ ਵਿੱਚ ਵੀ ਉਹਨਾਂ ਦੇ ਨਾਲ ਮਾੜਾ ਸਲੂਕ ਕੀਤਾ ਗਿਆ। ਇਹ ਸਾਰੀਆਂ ਚੀਜ਼ਾਂ ਨੇ ਵੱਡੀ ਚਰਚਾ ਬਟੋਰੀ ਹੈ ਔਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਪਰ ਵੱਡੇ ਸਵਾਲ ਖੜ੍ਹੇ ਕਰਨ ਵਾਲੀਆਂ ਘਟਨਾਵਾਂ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਕਹਿ ਕੇ ਕੀ ਆਈ ਸੀ, ਉਸ ਤੋਂ ਬਾਅਦ ਆ ਹੋ ਕੀ ਰਿਹਾ, ਇਹਦੇ ਉੱਪਰ ਆਮ ਆਦਮੀ ਪਾਰਟੀ ਨੇ ਹੁਣ ਤੱਕ ਕੋਈ ਵੀ ਪੁਖਤਾ ਜਵਾਬ ਨਹੀਂ ਦਿੱਤਾ। ਜਦੋਂ ਉਹ ਚੌਂਕੇ ਪਿੰਡ ਵਾਲੀਆਂ ਅਧਿਆਪਕਾਵਾਂ, 13 ਸਾਲ ਦੀ ਬੱਚੀ ਤੋਂ ਲੈ ਕੇ 80 ਸਾਲ ਦੀ ਬੇਬੇ ਤੱਕ ਨੂੰ ਜੇਲ੍ਹ ਭੇਜਿਆ ਗਿਆ, ਤਾਂ ਉਸ ਵਕਤ ਜੇਲ੍ਹ 'ਚ ਮੁਲਾਕਾਤ ਕਰਨ ਗਏ ਵਿਅਕਤੀਆਂ ਨੇ ਬਾਹਰ ਆ ਕੇ ਦੱਸਿਆ, ਤੇ ਹੁਣ ਉਹ ਜਦੋਂ ਬਾਹਰ ਆਈਆਂ ਜੇਲ੍ਹ ਤੋਂ ਤਾਂ ਉਹ ਆਪ ਵੀ ਦੱਸ ਰਹੀਆਂ ਕਿ ਜੇਲ੍ਹ ਦੇ ਵਿੱਚ ਜਾਣ ਬੁੱਝ ਕੇ ਛੋਟੀ ਬੱਚੀ ਦੇ ਪੀਣ ਲਈ ਦੁੱਧ ਤੱਕ ਦੀ ਬੂੰਦ ਨਹੀਂ ਦਿੱਤੀ ਗਈ।
ਨਾ ਰੋਟੀ ਚੱਜ ਦੀ, ਪਾਣੀ ਤੱਕ ਪੀਣ ਲਈ ਚੱਜ ਦਾ ਨਹੀਂ ਦਿੱਤਾ ਗਿਆ, ਨਹਾਉਣ ਲਈ ਬਾਲਟੀ ਤੱਕ ਨਹੀਂ ਸੀ ਜਾਣ ਕੇ ਦਿੱਤੀ ਗਈ, ਚਾਹ ਐਸੀ ਗੰਦੀ ਦਿੱਤੀ ਗਈ ਕਿ ਦੋ ਔਰਤਾਂ ਨੂੰ ਉਲਟੀਆਂ ਲੱਗੀਆਂ। ਹੁਣ ਇਹ ਜਿਹੜਾ ਵਤੀਰਾ ਹੈ, ਆਮ ਤੌਰ ਤੇ ਜਾਣ ਬੁੱਝ ਕੇ ਸਬਕ ਸਿਖਾਉਣ ਲਈ ਇੰਜ ਕਰਵਾਇਆ ਜਾਂਦਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਇਹ ਉਹ ਭੈਣਾਂ ਦੱਸ ਰਹੀਆਂ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ, ਕੀ ਇਹ ਜੇਲ੍ਹ ਅਧਿਕਾਰੀਆਂ ਦਾ ਹੀ ਵਤੀਰਾ ਹੋ ਸਕਦਾ ਹੈ ਜਾਂ ਫਿਰ ਜਾਣ ਬੁੱਝ ਕੇ ਸਬਕ ਸਿਖਾਉਣ ਲਈ ਸਰਕਾਰ ਦੇ ਹੁਕਮਾਂ ਤੇ ਜੇਲ੍ਹ ਦੇ ਵਿੱਚ ਇੰਜ ਕੀਤਾ ਗਿਆ? ਇਹ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਇਹਦੇ ਬਾਰੇ ਜ਼ਰੂਰ ਲਿਖਿਓ। ਔਰ ਇਸ ਤੋਂ ਅੱਗੇ ਇੱਕ ਵੱਡੀ ਖਬਰ ਅੱਜ ਦੀ, ਜਿਹੜੀ ਬਿਜਲੀ ਡਿੱਗੀ ਹੈ, ਅਸਮਾਨੀ ਬਿਜਲੀ, ਤੇ 13 ਜਣਿਆਂ ਦੀ ਮੌਤ ਹੋ ਗਈ ਹੈ। ਬੜਾ ਦਰਦਨਾਕ ਹਾਦਸਾ ਅਸੀਂ ਕਹਿ ਸਕਦੇ ਹਾਂ। ਚਾਰ ਜ਼ਿਲ੍ਹੇ ਇਹ ਆਪਣੇ ਭਾਰਤ ਦੇਸ਼ ਦਾ ਸੂਬਾ ਬਿਹਾਰ, ਉੱਥੇ ਖੇਤਾਂ 'ਚ ਕੰਮ ਕਰਨ ਵਾਲੇ 13 ਜਣਿਆਂ ਦੀ ਮੌਤ ਹੋਈ ਆ ਅਸਮਾਨੀ ਬਿਜਲੀ ਡਿੱਗਣ ਦੇ ਨਾਲ। ਮੇਰੀ ਬੇਨਤੀ ਆ ਭੈਣੋ ਭਰਾਓ, ਆ ਮੌਸਮ ਇਹਨਾਂ ਦਿਨਾਂ 'ਚ, ਹੁਣ ਅਗਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦਾ ਚੱਲਣਾ, ਜਿਹਦੇ ਵਿੱਚ ਬੱਦਲਵਾਈ, ਬਿਜਲੀ ਲਿਸ਼ਕਣੀ, ਚਮਕਣੀ, ਮੀਂਹ ਹਨੇਰੀ ਚੱਲਣੀ ਹੈ, ਤਾਂ ਪੰਜਾਬ ਦੇ ਵਿੱਚ ਵੀ ਇਹੋ ਜਿਹੀਆਂ ਬਹੁਤ ਸਾਰੀਆਂ ਹਾਦਸੇ ਪਹਿਲਾਂ ਵਾਪਰੇ ਨੇ। ਤੇ ਹੁਣ ਇਹ ਜਿਹੜਾ ਬਿਹਾਰ ਤੋਂ ਇਹ ਖਬਰ ਆਈ ਹੈ, ਇਹਨੇ ਸੋਚਣ ਲਈ ਮਜਬੂਰ ਕੀਤਾ ਹੈ। ਬੜੀ ਦਰਦਨਾਕ ਖਬਰ ਹੈ। ਮੈਂ ਤੁਹਾਨੂੰ ਇਹ ਵਿਸ਼ੇਸ਼ ਰੂਪ 'ਚ ਦੱਸਣੀ ਚਾਹੀ ਹੈ ਕਿਉਂਕਿ ਬੜਾ ਸੁਣ ਕੇ ਦੁੱਖ ਹੋਇਆ ਮਨ ਨੂੰ ਕਿ 13 ਉਹ ਕਾਮੇ, ਖੇਤਾਂ 'ਚ ਕੰਮ ਕਰਨ ਵਾਲੇ, ਜਿਹੜੇ ਉੱਥੇ ਆਪਣੀ ਰੋਜੀ ਰੋਟੀ ਲਈ ਕੰਮ ਕਰ ਰਹੇ ਸੀ, ਉਹਨਾਂ ਦੀ ਮੌਤ ਹੋ ਗਈ ਹੈ। ਤਾਂ ਇਸੇ ਤਰ੍ਹਾਂ ਦੀ ਹੀ ਇੱਕ ਦਰਦਨਾਕ ਘਟਨਾ ਇੱਕ ਜਿਹੜਾ ਦੇਸ਼ ਡੋਮਿਨਿਕਨ ਰਿਪਬਲਿਕ ਦੇਸ਼, ਉੱਥੇ ਇੱਕ ਦਿਨ ਪਹਿਲਾਂ ਵਾਪਰੀ। ਸੰਗੀਤ ਚੱਲ ਰਿਹਾ ਸੀ, ਸੰਗੀਤ ਦਾ ਪ੍ਰੋਗਰਾਮ ਸੀਗਾ, ਤਾਂ ਡੀਜੇ ਦੀ ਧਮਕ ਬੜੀ ਸੀ। 1000 ਦੇ ਕਰੀਬ ਵਿਅਕਤੀ ਹਾਲ ਦੇ ਅੰਦਰ ਸੀ ਔਰ ਇੱਕ ਪ੍ਰਸਿੱਧ ਗਾਇਕ ਉੱਥੋਂ ਦਾ ਰੂਬੀ, ਉਹ ਆਪਣਾ ਪ੍ਰੋਗਰਾਮ ਪੇਸ਼ ਕਰ ਰਿਹਾ ਸੀ। ਤਾਂ ਅਚਾਨਕ ਉਹ ਜਿਹੜਾ ਬਿਲਡਿੰਗ ਹੈ, ਉਹਦੀ ਛੱਤ ਡਿੱਗਦੀ ਹੈ ਤੇ ਛੱਤ ਦੇ ਥੱਲੇ ਲੋਕ ਆ ਜਾਂਦੇ ਨੇ। 102 ਦੇ ਕਰੀਬ ਦੀਆਂ ਜਾਨਾਂ ਚਲੀਆਂ ਜਾਂਦੀਆਂ ਨੇ ਔਰ 235-40 ਦੇ ਕਰੀਬ ਗੰਭੀਰ ਜ਼ਖਮੀ ਨੇ ਤੇ ਨਾਰਮਲ ਜ਼ਖਮੀ ਵੀ ਸੈਂਕੜੇ ਨੇ। ਇਹ ਵੀ ਮੰਦਭਾਗੀ ਘਟਨਾ ਜਿਹੜੀ ਆ ਉਹ ਵਾਪਰੀ ਸੀਗੀ। ਔਰ ਅੱਜ ਇੱਕ ਹੋਰ ਖਬਰ ਜਿਹੜੀ ਉਹ ਆ ਰਹੀ ਹੈ ਕੰਗਣਾ ਰਣੌਤ ਬਾਰੇ। ਕੰਗਣਾ ਰਣੌਤ ਨੇ ਫਿਰ ਇੱਕ ਬੜਾ ਵਿਵਾਦਿਤ ਬਿਆਨ ਦਿੱਤਾ ਹੈ। ਉਹ ਕਹਿੰਦੀ ਜਿਹੜੇ ਬੀਜੇਪੀ ਵਾਲੇ ਨੇ, ਇਹ ਤਾਂ ਅਸਲੀ ਸਨਾਤਨੀ ਨੇ ਤੇ ਜਿਹੜੇ ਕਾਂਗਰਸ ਵਾਲੇ ਨੇ, ਉਹਨਾਂ ਬਾਰੇ ਬੜੀ ਭੈੜੀ ਟਿੱਪਣੀ ਉਹਨੇ ਕੀਤੀ ਹੈ। ਕਹਿੰਦੀ ਇਹ ਅੰਗਰੇਜ਼ਾਂ ਦੀ ਬਚੀ ਖੁਚੀ ਔਲਾਦ ਹੈ।
ਇਹ ਕਾਂਗਰਸ ਨੂੰ ਕਿਹਾ ਕੰਗਣਾ ਰਣੌਤ ਨੇ। ਕੰਗਣਾ ਰਣੌਤ ਹਮੇਸ਼ਾ ਹੀ ਪੁੱਠੀਆਂ ਗੱਲਾਂ ਕਰਦੀ ਰਹੀ ਹੈ। ਜੇ ਸਿਆਸੀ ਤੌਰ ਤੇ ਕਿਸੇ ਨੇ ਕਿਸੇ ਦਾ ਵਿਰੋਧ ਕਰਨਾ ਵੀ ਹੋਵੇ ਤਾਂ ਬੇਹਯਾਈ ਭਰੀਆਂ ਗੱਲਾਂ ਕੋਈ ਨਹੀਂ ਕਰਦਾ ਹੁੰਦਾ। ਤਾਂ ਕੰਗਣਾ ਹਮੇਸ਼ਾ ਹੀ ਅਜਿਹੇ ਸ਼ਬਦ ਬੋਲਦੀ ਹੈ ਜਿਹੜੇ ਸ਼ਬਦ ਬਾਅਦ ਦੇ ਵਿੱਚ ਉਸਦੇ ਗਲੇ ਦੀ ਹੱਡੀ ਬਣਦੇ ਨੇ। ਕਿਸਾਨਾਂ ਬਾਰੇ ਵੀ ਔਰ ਹੋਰ ਸੰਘਰਸ਼ੀਲ ਲੋਕਾਂ ਬਾਰੇ ਵੀ ਕੰਗਣਾ ਅਜਿਹੇ ਗਲਤ ਸ਼ਬਦ ਬੋਲ ਚੁੱਕੀ ਹੋਈ ਆ। ਪੰਜਾਬ ਦੀ ਇੱਕ ਬੇਬੇ ਮਹਿੰਦਰ ਕੌਰ, ਉਹਨੇ ਕੰਗਣਾ ਦੇ ਉੱਪਰ ਕੇਸ ਵੀ ਕੀਤਾ ਹੋਇਆ, ਕਿਉਂਕਿ ਕੰਗਣਾ ਨੇ ਦਿੱਲੀ ਅੰਦੋਲਨ ਵੇਲੇ ਉਹਨਾਂ ਨੂੰ 100-100 ਰੁਪਏ ਦਿਹਾੜੀ ਤੇ ਆਉਣ ਵਾਲੀਆਂ ਕਿਹਾ ਸੀਗਾ ਔਰ ਫਿਰ ਉਸ ਬੇਬੇ ਮਹਿੰਦਰ ਕੌਰ ਨੇ ਉਹਦੇ ਤੇ ਕੇਸ ਕੀਤਾ ਸੀਗਾ, ਜਿਹੜਾ ਕਿ ਬਠਿੰਡਾ ਅਦਾਲਤ ਦੇ ਵਿੱਚ ਚੱਲ ਰਿਹਾ, ਜਿਹਦੇ ਵਿੱਚ ਮਾਣਹਾਨੀ ਦਾ ਕੇਸ ਕੀਤਾ ਹੋਇਆ ਵੀ ਸਾਡੀ ਇਹਨੇ ਬੇਇੱਜ਼ਤੀ ਕੀਤੀ ਹੈ, ਸਾਨੂੰ 100-100 ਰੁਪਏ ਦਿਹਾੜੀ ਤੇ ਆਉਣ ਵਾਲੀਆਂ ਕਿਹਾ। ਤਾਂ ਇਹ ਸਾਰੀਆਂ ਖਬਰਾਂ ਦੇ ਦਰਮਿਆਨ ਕੰਗਣਾ ਨਾਲ ਜੁੜੀ ਖਬਰ ਇੱਕ ਹੋਰ ਆਈ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਕੰਗਣਾ ਕਹਿੰਦੀ, ਮੈਨੂੰ 1 ਲੱਖ ਰੁਪਈਆ ਬਿੱਲ ਕਿਉਂ ਭੇਜਿਆ ਗਿਆ, ਜਦੋਂ ਕਿ ਮੈਂ ਤਾਂ ਇੱਥੇ ਘਰ ਹਿਮਾਚਲ 'ਚ ਰਹਿੰਦੀ ਨਹੀਂ। ਬਿਜਲੀ ਬੋਰਡ ਵਾਲੇ ਨੇ ਕਿਹਾ ਵੀ ਪਹਿਲਾਂ ਤਾਂ ਆਮ ਲੋਕਾਂ ਦੇ ਜਿਹੜੇ ਮੀਟਰ ਦੇ ਲੋਡ ਨੇ 2 ਕਿਲੋਵਾਟ, 4 ਕਿਲੋਵਾਟ, 5 ਕਿਲੋਵਾਟ, 8 ਕਿਲੋਵਾਟ ਤੱਕ ਨੇ, ਇਹਦਾ 94 ਕਿਲੋਵਾਟ ਇਹਦੇ ਘਰ ਦੇ ਮੀਟਰ ਦਾ ਲੋਡ ਹੈ। ਫੇਰ ਬਿਜਲੀ ਵਾਲੇ ਕਹਿੰਦੇ ਵੀ ਇਹਨੇ ਕਦੇ ਵੀ ਟਾਈਮ ਤੇ ਬਿੱਲ ਨਹੀਂ ਦਿੱਤਾ, ਪਿਛਲਾ ਬਿੱਲ ਵੀ ਨਹੀਂ ਸੀ ਦਿੱਤਾ, ਉਹ ਜੁਰਮਾਨਾ ਵਿੱਚ ਜੋੜ ਕੇ ਅਸੀਂ ਇਹਨੂੰ ਇੰਨਾ ਬਿੱਲ ਭੇਜਿਆ। ਤੇ ਹੁਣ ਜਦੋਂ ਇਹਦੇ ਕੋਲੇ ਬਿੱਲ ਗਿਆ ਤਾਂ ਬਿਜਲੀ ਬੋਰਡ ਕਹਿੰਦਾ ਕਿ ਹੁਣ ਇਹ ਨਜਾਇਜ਼ ਚੀਕੀ ਜਾਂਦੀ ਹੈ, ਅਸੀਂ ਇਹਨੂੰ ਕੋਈ ਨਜਾਇਜ਼ ਬਿੱਲ ਨਹੀਂ ਭੇਜਿਆ। ਸੋ ਅੱਜ ਦੀਆਂ ਇਹ ਖਬਰਾਂ ਦੇ ਉੱਪਰ ਤੁਸੀਂ ਕੀ ਕਹੋਗੇ? ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।